ਆ ਮਰ ਗਏ, ਆ ਮਰ ਗਏ, ਆ ਲੈ ਗਿਆ ਆ ਮੇਰੇ ਭਾਈ ਨੂੰ ਲਿਆ ਓਏ। ਆ ਮੈਂ ਵੀ ਅੰਦਰ ਬੈਠਾ, ਮੇਰਾ ਭਾਈ ਲਿਆ ਓਏ। ਆ ਮੇਰਾ ਭਾਈ ਲਿਆ ਓਏ, ਆ ਮੇਰਾ ਭਾਈ ਲਿਆ ਓਏ। ਆ ਮੈਂ ਮਾਰੂ ਗਿਆ, ਆ ਮੇਰਾ ਪੁੱਤ, ਆ ਮੇਰਾ ਪੁੱਤ, ਆ ਮਰ ਗਏ, ਆ ਮਰ ਗਏ, ਆ ਲੈ ਗਿਆ ਆ ਮੇਰੇ ਭਾਈ ਨੂੰ ਲਿਆ ਓਏ। ਆ ਮੈਂ ਵੀ ਅੰਦਰ ਬੈਠਾ, ਮੇਰਾ ਭਾਈ ਲਿਆ ਓਏ। ਆ ਮੇਰਾ ਭਾਈ ਲਿਆ ਓਏ, ਆ ਮੇਰਾ ਭਾਈ ਲਿਆ ਓਏ। ਆ ਮੈਂ ਮਾਰੂ ਗਿਆ, ਆ ਮੇਰਾ ਪੁੱਤ, ਆ ਮੇਰਾ ਪੁੱਤ, ਆ ਮਰ ਗਏ, ਆ ਮਰ ਗਏ, ਆ ਲੈ ਗਿਆ ਆ ਮੇਰੇ ਭਾਈ ਨੂੰ ਲਿਆ ਓਏ। ਆ ਮੈਂ ਵੀ ਅੰਦਰ ਬੈਠਾ, ਮੇਰਾ ਭਾਈ ਲਿਆ ਓਏ। ਆ ਮੇਰਾ ਭਾਈ ਲਿਆ ਓਏ, ਆ ਮੇਰਾ ਭਾਈ ਲਿਆ ਓਏ। ਆ ਮੈਂ ਮਾਰੂ ਗਿਆ, ਆ ਮੇਰਾ ਪੁੱਤ, ਆ ਮੇਰਾ ਪੁੱਤ, ਆ ਮਰ ਗਏ, ਆ ਮਰ ਗਏ, ਆ ਲੈ ਗਿਆ ਆ ਮੇਰੇ ਭਾਈ ਨੂੰ ਲਿਆ ਓਏ। ਆ ਮੈਂ ਵੀ ਅੰਦਰ ਬੈਠਾ, ਮੇਰਾ ਭਾਈ ਲਿਆ ਓਏ। ਆ ਮੇਰਾ ਭਾਈ ਲਿਆ ਓਏ, ਆ ਮੇਰਾ ਭਾਈ ਲਿਆ ਓਏ। ਆ ਮੈਂ ਮਾਰੂ ਗਿਆ, ਆ ਮੇਰਾ ਪੁੱਤ, ਆ ਮੇਰਾ ਪੁੱਤ,
ਤੇ ਆਪਣੇ ਹੱਟੀ ਉੱਟੀ ਬਾਲ ਕੇ ਮਾਰਤ ਵੱਲ ਇੱਥੇ ਨਿਆਣੇ ਬੰਬ ਵਜਾਉਂਦੇ ਆਪਣੇ।
ਹਾਂਜੀ।
ਬੰਬ ਵਜਾਉਂਦੇ ਆ, ਚੱਲ ਸਾਰੇ ਵਿਹੜੇ 'ਚ ਅਸੀਂ ਵਜਾਉਂਦੇ ਨਿਆਣੇ, ਉਹਨੂੰ ਦੇਖ ਕੇ ਚੱਲ ਸਾਡੇ ਨਿਆਣੇ ਅੰਦਰ ਵੜ ਗਏ। ਫੇਰ ਕਹਿ ਤਾ ਚੱਲ ਫੇਰ ਆਇਆ ਦੂਜੀ ਵਾਰ, ਫੇਰ ਗਾਂ ਗੋਲਾ ਕਰ ਉਹ ਵਿੱਕੀ ਉਰੇ ਆਏ ਆਪਣੇ, ਉਹ ਆ ਕੇ ਅਗਲਾ ਕਰਦ ਘਰ ਤੇ ਵੀ ਮੈਂ ਮਾਰ ਦੇਣਾ ਵੀ ਮੁੰਡਾ ਵੀ ਇਹ ਵੀ ਸੰਮੀ ਨਿਕਲ ਬਾਹਰ ਆ ਜਾ ਮੋੜ ਤੇ, ਮੈਨੂੰ ਵੀ ਕਹਿੰਦਾ ਮੋੜ ਤੇ ਆ, ਮੇਰਾ ਵੀ ਨਾਂ ਲਿੱਤਾ ਨੇ।
ਕੌਣ ਆਇਆ ਫੇਰ ਦੁਬਾਰਾ? ਦੇਖੀਏ।
ਮੈਂ ਕਿਹਾ ਵੀ ਹੁਣ ਬੰਦੇ ਕਰਕੇ ਨੀ ਬੋਲੀ ਹੈਗੀ ਵੀ ਮੇਰੇ ਨਿਆਣੇ ਗੱਭਰੂ ਇਹ ਕੁਛ ਮਿੱਥ ਕੇ ਆਇਆ ਹੋਣਾ ਵੀ ਜਿਹੜਾ ਇੱਕੜ ਤਾਂ ਆਉਂਦਾ ਨੀਗਾ ਵੀ ਇਹ ਤਾਂ ਆਇਆ ਵੀ ਕੁਛ ਜੇਬ 'ਚ ਪਾ ਲਿਆ। ਅੱਗੇ ਕਹਿੰਦਾ ਨੀ ਮੈਂ ਪਾ ਕੇ ਵੀ ਤੇਰਾ ਮਾਰਨਾ ਹੀ ਮਾਰਨਾ ਏ ਮੇਰੇ ਬੰਦੇ ਨੂੰ ਕਹਿੰਦਾ। ਹੁਣ ਇਹਨੇ ਉਹੀ ਕੰਮ ਕਰਿਆ ਕਰਿਆ ਕਿ ਨਹੀਂ ਫਿਰ?
ਹੁਣ ਕਿੱਥੇ ਆ?
ਹੁਣ ਉਹ ਬੰਦੇ ਅਸੀਂ ਗਏ ਪਹਿਲਾਂ ਤਾਂ ਅਸੀਂ ਇੱਥੋਂ ਚੱਕ ਤੁਲ ਕੇ ਉਹ ਉੱਥੇ ਤੁਸੀਂ ਦਿਖਾਈ ਦੇਖ ਕੇ ਆਏ ਹੋਣੇ ਵੀਰ ਜੀ, ਸਾਰਾ ਕੁਛ ਦਿਖਾਇਆ ਹੋਣਾ ਤੁਹਾਨੂੰ ਹਾਲ। ਮੈਂ ਤਾਂ ਗਈ ਨਹੀਂ ਚਲ ਉੱਥੇ। ਮੈਂ ਕੁਦਰਤੀ ਸਾਡਾ ਕੁੱਤਾ, ਕੁੱਤੇ ਸੋਟੀ ਸੁੱਟੀਆਂ ਮਾਰੀਆਂ ਪਈਆਂ,
ਅੱਛਾ ਜੀ। ਹੂੰ।
ਮਾਰੀਆਂ ਹੋਈਆਂ ਸੋਟੀਆਂ। ਉਹ ਮੈਂ ਚੱਲ ਮੈਨੂੰ ਸਾਡੇ ਕੋਈ ਗੁਆਂਢੀ ਘੁੰਮ ਘੰਮ ਕੇ ਆ ਗਿਆ ਹੋਣਾ, ਉਹ ਕੁੱਤਾ ਉਹਦੇ ਕੋਲ ਨੂੰ ਜਾਈ ਜਾਵੇ, ਕਹਿੰਦਾ ਵੀ ਸੰਮੀ ਉਹਨਾਂ ਦਾ ਕੁੱਤਾ ਹੈ। ਉਹਨੇ ਨੰਗਾ ਕਰ ਕਰਕੇ ਜੀ ਕੁੱਟਿਆ, ਨੰਗਾ ਕਰ ਕਰਕੇ ਨਾ ਤਾਂ ਨਿੱਕਰ ਵੀ ਖੋਲੀ ਪਈ ਆ, ਸੈਲਟ ਵੀ ਖੋਲੀ ਪਈ। ਹੁਣ ਇੱਕ ਤਾਂ ਬਾਹਰ ਪਹਿਲਾਂ ਸਾਡਾ ਐਕਸੀਡੈਂਟ ਹੋ ਗਿਆ ਤੀ ਯਾਰ, ਇਹਨੇ ਕੁੱਟਿਆ ਮਾਰੇ ਯਾਰ ਵੀ ਨੇ ਸੱਟਾਂ ਮਾਰੀਆਂ।
ਨਹੀਂ, ਕਿਸੇ ਨੇ ਆਵਾਜ਼ਾਂ ਨਹੀਂ ਸੁਣੀਆਂ ਉੱਥੇ ਕੋਲ ਆ ਘਰਾਂ ਦੇ ਕੋਲ?
ਬਾਜਾਂ ਸੁਣੀਆਂ ਹੋਣਗੀਆਂ ਜੀ, ਲੋਕ ਸਭ ਮੁੱਕਰਦੇ ਨੇ, ਮੁੱਕਰਦੇ ਨੇ ਵੀਰ ਜੀ। ਤੇ ਸਾਡੇ ਨਾਲ ਨੌ ਸਾਲ ਹੋ ਪਰਚਾ, ਤਿੰਨ ਸਾਲ ਹੋ ਗਏ, ਦੋ ਸਾਡੇ ਨਾਲ ਚੱਲਦਾ। ਫਿਰ ਦੋ ਵਿੱਕੀ ਉਹ ਗੁੱਟ ਮਾਰ ਕੇ ਵਿੱਚ ਤਾਂ ਮੁੰਡਾ ਉਹਦਾ ਪਤਾ ਨੀ ਕੀ ਕੁਛ ਹੋਣਾ, ਮੁੰਡਾ ਤੇ ਤੀਵੀਂ ਤੇ ਇੱਕ ਛੋਟੀ ਜਿਹੀ ਕੁੜੀ, ਸਾਰਾ ਪਰਿਵਾਰ ਹੋ ਗਿਆ।
ਹੁਣ ਉਹ ਮੁੰਡਾ ਵਿੱਕੀ ਕਿੱਥੇ ਆ ਜਿਹਨੇ?
ਚੱਲ ਮੈਂ ਵੀ ਜਾਂਦੀ ਸੀ, ਮੈਂ ਕਿਹਾ ਮੇਰੀ ਕੁੜੀ ਨੇ ਨਹੀਂ ਜਾਣ ਦਿੱਤਾ। ਮੈਂ ਕਿਹਾ ਵੀ ਲੜਾਈ ਹੋਈ ਹੈ, ਵੀ ਉਹਨੂੰ ਘੇਰ ਘੂਰ ਨਾ ਲਿਆ ਹੋਵੇ, ਖਬਰ ਕਿੱਥੇ ਬੈਠਾ ਹੋਵੇ। ਮੇਰਾ ਨਾ ਚਾਹ ਪੀਣ ਨੂੰ ਡਰ ਕੁਛ ਨਾ ਕਰ ਲਓ। ਮੈਂ ਗੁਰਦੁਆਰੇ ਤੋਂ ਆਈ, ਮੈਂ ਆਪਣੇ ਚਾਹ ਦਾ ਪਤੀਲਾ ਆਪਣੇ ਰੱਖ ਕੇ ਪਾਈ ਉਹ ਗਲਾਸ 'ਚ। ਜਦ ਆ ਦੀਦੀ ਦਾ ਮੁੰਡਾ ਆਇਆ, ਕਹਿੰਦੀ ਵੀ ਦੀਦੀ ਕਹਿੰਦੀ ਵੀਰ ਜੀ ਆਂਟੀ ਭੱਜਿਆ। ਮੈਂ ਕਿਹਾ ਮੰਮੀ ਉਹੀ ਕੰਮ ਹੋ ਗਿਆ ਵੀ ਉਹਨੇ ਫੜ ਲਿਆ ਹੋਣਾ ਮੋੜ ਤੇ, ਵੀ ਸਾਡੇ ਨਾਲ ਹੋਈ ਹੈ ਵੀਰ ਜੀ। ਅੱਗੇ ਫੜਦਾ ਹੋ ਖੁੱਲਿਆ ਹੈ ਵੀਰ ਜੀ ਇਹਦਾ। ਇਹ ਕੱਲ ਅੱਜ ਦਾ ਨਹੀਂ ਕਰਦਾ, ਇਹ ਇਹ ਨੌਂ ਸਾਲ ਦਾ ਸਾਡੇ ਮਗਰ ਪਿਆ ਹੈ। ਕਦੇ ਮੇਰੇ ਮੁੰਡਿਆਂ ਨੂੰ ਘੇਰਦਾ ਹੈ ਵੀਰ ਜੀ, ਮੁੰਡਿਆਂ ਨੂੰ ਘੇਰ ਘੇਰ ਕੇ ਕਹਿੰਦਾ ਹੈ।
ਚਲੋ ਹੁਣ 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 ਕੀ ਮੰਗ ਕਰਦੇ ਹੋ ਤੁਸੀਂ, ਕੀ ਹੋਣਾ ਚਾਹੀਦਾ ਜੀ?
ਹੁਣ ਵੀਰ ਜੀ ਇਹਨੂੰ ਸਜ਼ਾ ਹੋਣੀ ਚਾਹੀਦੀ ਆ।
ਮੇਰਾ ਪੁੱਤ ਠੀਕ ਆ ਬਈ, ਉਹਨੂੰ ਨਾ ਬਰਾਬਰ ਪਾ ਦੋ, ਫਾਂਸੀ ਉਹਨੂੰ ਹੋਣੀ ਚਾਹੀਦੀ।
ਹਾਂਜੀ। ਹਾਂਜੀ।
ਸਾਰਾ ਪਿੰਡ ਮੇਰੇ ਸ਼ੰਮੀ ਨਾਲ।
ਠੀਕ ਹੈ।
ਠੀਕ ਆ, ਪਰ ਜਿਹੜੇ ਆ ਹੁਣ ਇਹ ਰਾਤ ਰਿਪੋਰਟ ਲਿਖਾ ਕੇ ਆਏ ਆ, ਪੁਲਿਸ ਵਾਲਿਆਂ ਦਾ ਹੱਕ ਨਹੀਂ ਤਾਂ
ਹਾਂਜੀ।
ਪੁਲਿਸ ਵਾਲਿਆਂ ਦਾ ਹੱਕ ਤਾਂ ਨਾ ਗੇੜਾ ਮਾਰਨੇ ਦਾ, ਉਹਨਾਂ ਦੀਆਂ ਵਰਦੀਆਂ ਲਈਆਂ ਜਾਣ।
ਹਾਂਜੀ। ਕੀ ਹੈ ਜੀ ਪੂਰਾ ਮਾਮਲਾ?
ਅੱਜ ਹੀ ਸਵੇਰੇ ਸਾਢੇ ਸਵਾ ਛੇ ਵਜੇ ਅਹ ਜਿਹੜਾ ਮ੍ਰਿਤਕ ਅਮਨਦੀਪ ਸਿੰਘ, ਇਹ ਆਪਣਾ ਕੁੱਤਾ ਘੁਮਾਉਣ ਗਿਆ ਸੀ ਘਰ ਤੋਂ ਬਾਹਰ।
ਜੀ। ਜੀ। ਜੀ ਜੀ।
ਉੱਥੇ ਕਿਸੇ ਵਿਅਕਤੀ ਨੇ ਇਹਦੀ ਕੁੱਟਮਾਰ ਕੀਤੀ ਹੈ।
ਤੁਸੀਂ ਦੇਖ ਰਹੇ ਹੋ Star News Punjabi.